ਮੇਰੀ ਦੋ ਜੋਬ ਆਈ ਹੈ ਤੇ ਇੱਕ ਕੋਆਪਰੇਟਿਵ ਬੈਂਕ 'ਚ ਆਈ ਹੈ, ਹੁਣੇ ਮਿਲੇ ਆ ਉਹਦੇ ਵੀ, ਤੇ ਹੁਣ ਇਹ ਹੈੱਡ ਕਾਂਸਟੇਬਲ 'ਚ ਆ ਗਈ।
ਜਿਹੜੀ ਪਿੱਛੇ ਕੋਆਪਰੇਟਿਵ ਬੈਂਕ ਦੀ ਅਪਾਇੰਟਮੈਂਟ ਲੈਟਰਸ ਹੋਈਆਂ ਨੇ, ਉਸ 'ਚ ਵੀ ਸੀਗੇ ਤੁਸੀਂ?
ਜੀ, ਮੈਂ ਉਹਦੇ ਵਿੱਚ ਵੀ ਸੀ।
ਮਤਲਬ ਇਸ ਸਰਕਾਰ 'ਚ ਤਾਂ ਦੋ ਦੋ ਨੌਕਰੀਆਂ ਤੁਹਾਨੂੰ ਇਕੱਲੇ ਬੰਦੇ ਨੂੰ ਮਿਲ ਗਈਆਂ।
ਹਾਂਜੀ, ਤੇ ਤੀਜੀ ਆਉਣ ਵਾਲੀ ਆ, ਉਹ ਕਾਂਸਟੇਬਲ ਦੀ ਹੈ ਜੋ TSS cadre 'ਚ।
ਅੱਜ ਕੱਲ੍ਹ ਦੀ ਸਰਕਾਰ ਹੈ ਜੋ ਬਹੁਤ ਵਧੀਆ ਸਰਕਾਰ ਹੈ, ਜੋ ਕਿ ਅੱਜ ਦਾ ਸਟੱਡੀ ਦੇ ਬੇਸ 'ਤੇ ਨੌਕਰੀ ਮਿਲ ਰਹੀ ਹੈ, ਬਹੁਤ ਵਧੀਆ ਮਿਲ ਰਹੀ ਹੈ।
ਪਿਓਰਲੀ ਮੈਰਿਟ ਦੇ ਬੇਸ ਤੇ ਰਿਕਰੂਟਮੈਂਟ ਹੋ ਰਹੀ ਹੈ। ਕੋਈ ਸਿਫਾਰਿਸ਼ ਕਿਸੇ ਦੀ ਤਰੀਕੇ ਦੀ ਕੋਈ ਜਾਂ ਕੋਈ ਰਿਸ਼ਵਤ ਵਗੈਰਾ ਉਹ ਨਹੀਂ ਚੱਲ ਰਹੀ ਹੈਗੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi. ਅੱਜ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਹੋਰਾਂ ਨੇ ਪੁਲਿਸ ਵਿਭਾਗ ਦੇ ਵਿੱਚ ਸੈਨੀਟੇਸ਼ਨ ਤੇ ਹੋਰ ਇੱਕ ਦੋ ਵਿਭਾਗਾਂ ਦੇ ਵਿੱਚ ਉਮੀਦਵਾਰਾਂ ਨੂੰ ਨਿਯੁਕਤੀ ਪੱਤਰ ਦਿੱਤੇ ਨੇ। ਇੱਥੇ ਕਾਫੀ ਸਾਰੇ ਉਮੀਦਵਾਰ ਸੀਗੇ ਜਿਨ੍ਹਾਂ ਨੂੰ ਨਿਯੁਕਤੀ ਪੱਤਰ ਦਿੱਤੇ ਗਏ ਨੇ ਤੇ ਹੁਣ ਇਸ ਟਾਈਮ ਜਿਹੜਾ ਹੈ, ਕਿਉਂਕਿ ਮੁੱਖ ਮੰਤਰੀ ਜਾ ਚੁੱਕੇ ਨੇ, ਪਰ ਉਸ ਦੇ ਬਾਅਦ ਖਾਸ ਕਰਕੇ ਪੰਜਾਬ ਪੁਲਿਸ ਦੇ ਵਿੱਚ ਤੁਸੀਂ ਜਿਵੇਂ ਦੇਖ ਸਕਦੇ ਹੋ ਕਿ ਪੰਜਾਬ ਪੁਲਿਸ ਦਾ ਜਿਹੜਾ ਇੱਥੇ ਬੈਨਰ ਲੱਗਿਆ ਹੋਇਆ, ਨਿਯੁਕਤੀ ਪੱਤਰ ਵੰਡ ਸਮਾਰੋਹ ਦਾ ਇੱਥੇ ਲਿਖਿਆ ਗਿਆ ਔਰ ਮਿਤੀ ਔਰ ਸਾਰਾ ਕੁਝ ਹੈ। ਪੰਜਾਬ ਪੁਲਿਸ ਦੇ ਬਹੁਤ ਸਾਰੇ ਭਰਤੀਆਂ ਹੋਈਆਂ ਜਿਹੜੀਆਂ ਕਿ ਡਾਇਰੈਕਟ ਭਰਤੀਆਂ ਹੋਈਆਂ ਨੇ ਤੇ ਹੈੱਡ ਕਾਂਸਟੇਬਲ ਦੀਆਂ ਭਰਤੀਆਂ ਦੇ ਵਾਸਤੇ ਉਮੀਦਵਾਰ ਜਿਹੜੇ ਇੱਥੇ ਆਏ ਹੋਏ ਸੀ, ਜਿਹੜੇ ਕਿ ਪਾਸ ਹੋਏ ਨੇ, ਜਿਨ੍ਹਾਂ ਨੇ ਮੈਡੀਕਲ ਪਾਸ ਕਰ ਲਿਆ ਤੇ ਅੱਜ ਉਹਨਾਂ ਨੂੰ ਅਪਾਇੰਟਮੈਂਟ ਲੈਟਰਸ ਮਿਲੀਆਂ ਨੇ। ਔਰ ਤੁਸੀਂ ਦੇਖ ਸਕਦੇ ਹੋ ਕਿ ਹੁਣ ਉਧਰ ਬਹੁਤ ਸਾਰੇ ਹੈਗੇ ਨੇ ਜਿਹੜੇ ਕਿ ਲਾਈਨ 'ਚ ਖੜੇ ਨੇ ਆਪਣੀ ਆਪਣੀ ਅਪਾਇੰਟਮੈਂਟ ਲੈਟਰ ਲੈਣ ਵਾਸਤੇ ਤੇ ਤੁਸੀਂ ਲਗਾਤਾਰ ਉਹਨਾਂ ਦੇ ਨਾਮ ਜਿਹੜੇ ਨੇ ਅਨਾਉਂਸ ਕੀਤੇ ਜਾ ਰਹੇ ਨੇ ਔਰ ਡਿਫਰੈਂਟ ਡਿਸਟ੍ਰਿਕਟਸ ਤੋਂ ਲੋਕ ਨੇ ਔਰ ਉਹਦੇ ਬਾਅਦ ਇੱਥੇ ਭਰਤੀ ਦੀ ਅਪਾਇੰਟਮੈਂਟ ਲੈਟਰਸ ਉਹਨਾਂ ਨੂੰ ਲਗਾਤਾਰ ਜਿਹੜੀਆਂ ਨੇ ਉਹ ਦਿੱਤੀਆਂ ਜਾ ਰਹੀਆਂ ਨੇ। ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਡਿਸਟ੍ਰਿਕਟ ਵਾਈਜ਼ ਬੁਲਾ ਕੇ ਉਹਨਾਂ ਦੇ ਨਾਮ ਲਏ ਜਾ ਰਹੇ ਨੇ ਔਰ ਫਿਰ ਉਹਨਾਂ ਨੂੰ ਅਪਾਇੰਟਮੈਂਟ ਲੈਟਰਸ ਜਿਹੜੀਆਂ ਉਹ ਦਿੱਤੀਆਂ ਜਾ ਰਹੀਆਂ ਨੇ। ਤੇ ਅੱਜ ਜਿਹੜੀਆਂ ਅਪਾਇੰਟਮੈਂਟਸ ਹੋਈਆਂ ਨੇ, ਇਹਦੀਆਂ ਜਿਹੜੀ ਅਪਾਇੰਟਮੈਂਟ ਲੈਟਰਸ ਮਿਲੀਆਂ ਨੇ, ਇੰਨੇ ਸਾਰੇ ਕਾਫੀ ਸਾਰੇ ਦੇਖੋ ਤੁਸੀਂ ਜਿਹੜੇ ਉਮੀਦਵਾਰ ਨੇ ਜਾਂ ਜਿਹੜੇ ਕੈਂਡੀਡੇਟਸ ਨੇ ਜਿਹੜੇ ਪਾਸ ਆਊਟ ਹੋਏ ਨੇ, ਉਹਨਾਂ ਸਾਰਿਆਂ ਨੂੰ ਇਹ ਮੁੱਖ ਮੰਤਰੀ ਨੇ ਅਪਾਇੰਟਮੈਂਟ ਲੈਟਰਸ ਦਿੱਤੀਆਂ ਨੇ ਅੱਜ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਇੱਕ ਲੰਮਾ ਚੌੜਾ ਸਮਾਗਮ ਹੈ। ਲਗਾਤਾਰ ਪੰਜਾਬ ਸਰਕਾਰ ਜਿਹੜੀ ਹੈ ਉਹ ਇਸ ਤਰੀਕੇ ਦੇ ਅਪਾਇੰਟਮੈਂਟ ਲੈਟਰਸ ਦੇ ਸਮਾਰੋਹ ਪਿਛਲੇ ਦਿਨਾਂ ਦੇ ਵਿੱਚ ਕਰਦੀ ਚਲੇ ਆ ਰਹੀ ਹੈ। 461 ਨੌਜਵਾਨਾਂ ਨੂੰ ਨਿਯੁਕਤੀ ਪੱਤਰ ਦਿੱਤੇ ਗਏ ਨੇ, ਜਿਹਦੇ ਵਿੱਚ 450 ਜਿਹੜੇ ਨੇ ਉਹ ਕਾਂਸਟੇਬਲਾਂ ਨੂੰ ਮਿਲੇ ਨੇ, ਕਾਂਸਟੇਬਲ ਭਰਤੀ ਕੀਤੇ ਗਏ ਨੇ 450। ਔਰ ਜਿੱਥੋਂ ਤੱਕ ਗੱਲ ਕੀਤੀ ਜਾਏ, ਟੋਟਲ 461 ਨੌਜਵਾਨਾਂ ਨੂੰ ਅੱਜ ਇਹ ਨਿਯੁਕਤੀ ਪੱਤਰ ਜਿਹੜੇ ਹੈ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਵੱਲੋਂ ਦਿੱਤੇ ਗਏ ਨੇ। ਮਿਊਨਿਸਪਲ ਕਾਰਪੋਰੇਸ਼ਨ ਚੰਡੀਗੜ੍ਹ ਦੇ ਵਿੱਚ ਇਹ ਨਿਯੁਕਤੀ ਪੱਤਰ ਤੇ ਅਪਾਇੰਟਮੈਂਟ ਲੈਟਰਸ ਦੀ ਅੱਜ ਮੁੱਖ ਮੰਤਰੀ ਨੇ ਖੁਦ ਆ ਕੇ ਵੰਡ ਕੀਤੀ ਹੈਗੀ ਹੈ ਤੇ ਇੱਥੇ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਲਾਈਨ 'ਚ ਖੜੇ ਨੇ। ਡਾਇਰੈਕਟ ਭਰਤੀ ਹੈ?
ਹਾਂਜੀ।
ਜੀ, ਤੇ ਤੁਹਾਡੀ ਏਜ ਕਿੰਨੀ ਹੈ?
ਮੇਰੀ 43 ਮੈਮ, ਮੈਂ ਐਕਸ ਸਰਵਿਸਮੈਨ ਹਾਂ।
ਅੱਛਾ ਜੀ।
ਹਾਂਜੀ।
ਤੇ ਐਕਸ ਸਰਵਿਸਮੈਨ ਦੇ ਬਾਅਦ ਫਿਰ ਦੁਬਾਰਾ ਤੋਂ ਤੁਸੀਂ ਕੀਤੀ ਹੈ?
ਜੋਬ ਲਈ ਅਪਲਾਈ ਕੀਤਾ ਸੀਗਾ ਤੇ ਉਹਦੇ ਸਿਲੈਕਸ਼ਨ ਹੋਈ ਹੈ ਮੇਰੀ ਮੈਮ।
43 ਦੀ ਏਜ ਹੋ ਸਕਦੀ ਹੈ?
ਹਾਂਜੀ।
ਜੀ ਜੀ ਜੀ। ਤੇ ਤੁਸੀਂ ਫਿਰ ਟੈਸਟ ਵੀ ਦੇਣਾ ਪਿਆ ਸੀ ਇਹਦਾ, ਮੈਡੀਕਲ ਵੀ?
ਹਾਂਜੀ, ਮੈਂ ਮੈਡੀਕਲ ਵੀ ਹੋਇਆ ਸੀਗਾ, ਫਿਜ਼ੀਕਲ।
ਖੁਸ਼ ਹੋ?
ਹਾਂਜੀ ਮੈਮ, thank you.
ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇੱਥੇ ਇੱਕ ਕਹਿੰਦੇ ਜੀ ਐਕਸ ਸਰਵਿਸਮੈਨ ਬੋਟਨੀ, ਔਰ ਅੱਜ ਖੁਸ਼ ਹੋ, ਫਿਰ ਮਿਲ ਗਿਆ ਅਪਾਇੰਟਮੈਂਟ ਲੈਟਰ?
ਬੋਟਨੀ।
ਤੇ ਤੁਸੀਂ ਕਾਂਸਟੇਬਲ ਬਣੇ ਹੋ?
Head constable. ਹਾਂਜੀ।
ਹੈੱਡ ਕਾਂਸਟੇਬਲ ਬਣੇ ਨੇ ਜੀ। ਕਹਿੰਦੇ ਜੀ ਹੁਸ਼ਿਆਰਪੁਰ ਤੋਂ ਹੈਗੇ ਆ, ਅਪਾਇੰਟਮੈਂਟ ਲੈਟਰ ਸਾਨੂੰ ਮਿਲੀ ਔਰ ਖੁਸ਼ ਨੇ ਬਹੁਤ ਜ਼ਿਆਦਾ। ਤੁਸੀਂ ਕਿੱਥੋਂ ਆਏ ਹੋ?
ਫਾਜ਼ਿਲਕਾ ਤੋਂ ਜੀ।
ਫਾਜ਼ਿਲਕਾ ਤੋਂ। ਤੇ ਪਹਿਲੇ ਸਟੂਡੈਂਟ ਸੀਗੇ?
ਹਾਂਜੀ।
ਤੇ ਹੁਣ ਫਿਰ ਟੈਸਟ ਵਗੈਰਾ ਦਿੱਤਾ, ਫਸਟ ਅਪਾਇੰਟਮੈਂਟ ਤੁਹਾਡੀ?
ਹਾਂਜੀ, ਫਸਟ ਪਹਿਲਾਂ ਸੀਗੀ ਜੀ, ਸੀਸੀਡੀਓ ਦੀ ਸੀਗੀ ਇੱਕ।
ਹਾਂ।
ਸੀਸੀਡੀਓ ਦੀ ਸੀਗੀ, ਕਲਰਕ ਦੀ ਸੀਗੀ ਤੇ ਇਹ ਜੁਆਇਨ ਕਰਨੀ ਹੈ ਜੀ।
ਅੱਛਾ।
ਹਾਂਜੀ।
ਉਹ ਛੱਡ ਦੇਣੀ ਹੈ?
ਹਾਂਜੀ, ਨਹੀਂ, ਉਹ ਪਹਿਲਾਂ ਕਾਉਂਸਲਿੰਗ ਤੇ ਹੀ ਅੱਗੇ ਮਤਲਬ ਕਿ
ਵਧੀ ਨਹੀਂ ਅੱਗੇ। ਅੱਛਾ, ਫਸਟ ਹੀ ਤੁਹਾਡੀ ਅਪਾਇੰਟਮੈਂਟ ਹੋਏਗੀ?
ਹਾਂਜੀ, ਫਸਟ ਹੈ ਜੀ।
ਤੇ ਕਿਵੇਂ ਦਾ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ, ਬਹੁਤ ਖੁਸ਼ ਹੈ ਜੀ।
ਜੀ।
ਹਾਂਜੀ।
ਮਤਲਬ ਪੰਜਾਬ ਪੁਲਿਸ 'ਚ ਭਰਤੀ ਹੋ ਗਈ ਤੁਹਾਡੀ ਹੁਣ। ਅੱਛਾ, ਕਾਂਸਟੇਬਲ ਦੇ ਤੌਰ ਤੇ?
ਹੈੱਡ ਕਾਂਸਟੇਬਲ ਦੀ।
Head constable.
ਹਾਂਜੀ।
ਠੀਕ ਹੈ। ਇਹ ਦੇਖੋ ਕਿਸ ਤਰੀਕੇ ਦੇ ਨਾਲ ਲੋਕ ਖੁਸ਼ ਨੇ ਤੇ ਆਪਣੀ ਜਿਹੜੀ ਹੈ ਗੱਲਬਾਤ ਕਰ ਰਹੇ ਆ ਔਰ ਜੀਂਦ ਔਰ ਕੈਥਲ ਔਰ ਹਰਿਆਣੇ ਵਾਲਿਆਂ ਤੱਕ ਨੂੰ ਜਿਹੜੇ ਇੱਥੇ ਆਵਾਜ਼ਾਂ ਪੈ ਰਹੀਆਂ ਨੇ ਔਰ ਉੱਥੋਂ ਦੇ ਵੀ ਨੇ ਜਿਨ੍ਹਾਂ ਨੇ ਪੰਜਾਬ ਪੁਲਿਸ ਦੇ ਵਿੱਚ ਭਰਤੀ ਦੇ ਲਈ ਆਪਣੀ ਟੈਸਟ ਦਿੱਤੇ ਸੀ ਔਰ ਟੈਸਟ ਦੇਣ ਦੇ ਬਾਅਦ ਉਹਨਾਂ ਨੂੰ ਅਪਾਇੰਟਮੈਂਟ ਲੈਟਰਸ ਮਿਲੀਆਂ ਨੇ। ਤੁਸੀਂ ਕਿੱਥੋਂ ਆਏ ਹੋ ਜੀ?
ਫਾਜ਼ਿਲਕਾ ਤੋਂ।
ਸਟੂਡੈਂਟ ਸੀਗੇ ਪਹਿਲੇ?
ਹਾਂਜੀ ਮੈਮ, ਮੇਰੀ ਦੋ ਜੋਬ ਆਈ ਹੈ ਤੇ ਇੱਕ ਕੋਆਪਰੇਟਿਵ ਬੈਂਕ 'ਚ ਆਈ ਹੈ, ਹੁਣੇ ਮਿਲੇ ਆ ਉਹਦੇ ਵੀ, ਤੇ ਹੁਣ ਇਹ ਹੈੱਡ ਕਾਂਸਟੇਬਲ 'ਚ ਆ ਗਈ।
ਜਿਹੜੀ ਪਿੱਛੇ ਕੋਆਪਰੇਟਿਵ ਬੈਂਕ ਦੀ ਅਪਾਇੰਟਮੈਂਟ ਲੈਟਰਸ ਹੋਈਆਂ ਨੇ, ਉਸ 'ਚ ਵੀ ਸੀਗੇ ਤੁਸੀਂ?
ਜੀ, ਮੈਂ ਉਹਦੇ ਵਿੱਚ ਵੀ ਸੀ।
ਮਤਲਬ ਐਸ ਸਰਕਾਰ 'ਚ ਤਾਂ ਦੋ ਦੋ ਨੌਕਰੀਆਂ ਤੁਹਾਨੂੰ ਇਕੱਲੇ ਬੰਦੇ ਨੂੰ ਮਿਲ ਗਈਆਂ।
ਹਾਂਜੀ, ਤੇ ਤੀਜੀ ਆਉਣ ਵਾਲੀ ਆ, ਉਹ ਕਾਂਸਟੇਬਲ ਦੀ ਹੈ ਜੋ TSS cadre 'ਚ।
ਨਹੀਂ ਤੇ ਤੀਜੀ ਆਉਣ ਵਾਲੇ ਨੇ ਕਨਫਰਮਡ ਕਿਵੇਂ ਹੋ ਵੀ ਤੀਜੀ ਵੀ ਆ ਜਾਏਗੀ?
ਮੇਰੇ ਨੰਬਰ ਵਧੀਆ ਹੈ, ਇਸ ਕਰਕੇ ਉਮੀਦ ਰੱਖਦੀ ਹਾਂ। ਪੱਕਾ ਤਾਂ ਕੁਝ ਨਹੀਂ ਕਹਿ ਸਕਦੀ, ਬਟ ਉਮੀਦ ਤਾਂ ਰੱਖਦੀ ਹਾਂ ਨਾ।
ਦੋ ਆ ਗਈਆਂ। ਤੁਸੀਂ ਕੋਆਪਰੇਟਿਵ ਬੈਂਕ ਦੀਆਂ ਜਿਹੜੀਆਂ ਨਿਯੁਕਤੀ ਪੱਤਰ ਦਿੱਤੇ ਸੀ, ਉਹ ਲਏ ਸੀ ਤੁਸੀਂ?
ਹਾਂਜੀ, ਲਈ ਸੀ।
ਤੇ ਜੁਆਇਨ ਕਰ ਲਿਆ ਸੀਗਾ?
ਨਹੀਂ, ਹੱਲੇ ਤੱਕ ਜੁਆਇਨਿੰਗ ਨਹੀਂ ਹੋਈ, ਹੋ ਜਾਏਗੀ।
ਤੇ ਹੁਣ ਤੁਸੀਂ ਇੱਧਰ ਆ ਗਏ ਲੈਣ ਵਾਸਤੇ ਅਪਾਇੰਟਮੈਂਟ ਲੈਟਰ, ਫਿਰ ਉੱਧਰ ਜੁਆਇਨ ਕਰੋਗੇ, ਇੱਧਰ ਕਰੋਗੇ?
ਉਹ ਸਲਾਹ ਤਾਂ ਕੋਆਪਰੇਟਿਵ ਬੈਂਕ ਦੀ ਹੈ ਤੇ ਬਾਕੀ ਅਜੇ ਡਿਸਾਈਡ ਨਹੀਂ ਕੀਤਾ, ਪਰਿਵਾਰ ਨਾਲ ਮਿਲ ਕੇ ਕਿਤੇ ਸੋਚ ਕੇ ਫਿਰ ਦੇਖਾਂਗੇ।
ਨਹੀਂ, ਪਰ ਜੇ ਤੁਸੀਂ ਉਹਦੀ ਅਪਾਇੰਟਮੈਂਟ ਲੈਟਰ ਲੈ ਹੀ ਗਏ ਹੋ ਔਰ ਹੁਣ ਇਹ ਵੀ ਲੈ ਜਾਓਗੇ, ਦੋ ਦੋ ਅਪਾਇੰਟਮੈਂਟ ਲੈਟਰ ਕੋਲ ਲੈ ਰੱਖ ਲੋਗੇ। ਜੇ ਤਾਂ ਤੁਸੀਂ ਉੱਧਰ ਜੁਆਇਨਿੰਗ ਦੀ ਸਲਾਹ ਬਣਾਣੀ ਸੀ, ਮੇਰੇ ਖਿਆਲ 'ਚ ਇੱਧਰ ਆਉਣਾ ਨਹੀਂ ਸੀ ਚਾਹੀਦਾ ਤੁਹਾਨੂੰ ਫਿਰ।
ਇਹਦੀ ਵੇਟਿੰਗ ਲਿਸਟ ਤਾਂ ਆਂਦੀ ਨਹੀਂ ਹੈ, ਤਾਂ ਫਿਰ ਪੋਸਟ ਤਾਂ ਵੇਸਟ ਹੁੰਦੀ ਨਹੀਂ ਮੇਰੀ ਵਜ੍ਹਾ ਤੋਂ। ਤਾਂ ਮੈਂ ਸੋਚਦੀ ਅਗਰ ਕਿਸੇ ਦੀ ਪੋਸਟ ਖਰਾਬ ਹੁੰਦੀ, ਇਸ ਲਈ ਜੁਆਇਨਿੰਗ ਲੈਟਰ ਲੈਣ ਆ ਗਈ ਮੈਂ।
ਜੀ, ਔਰ ਤੁਸੀਂ ਪੜ੍ਹਾਈ ਕੀ ਕੀਤੀ ਹੋਈ ਹੈ?
ਮੇਰੀ ਗ੍ਰੈਜੂਏਸ਼ਨ ਕੀਤੀ ਹੈ, ETT ਕੀਤੀ ਹੈ।
ਟੀਚਿੰਗ ਦੇ ਵਿੱਚ ਕੀਤੀ, ਉਧਰ ਨਹੀਂ ਜੁਆਇਨ ਕੀਤਾ ਟੀਚਿੰਗ ਵਿੱਚ?
ਮੈਂ PS state ਹਾਲੇ ਤੱਕ ਦਿਆ ਨਹੀਂ, ਦੇਣਾ ਹੈ।
ਅੱਛਾ, ਤੇ ਫਾਜ਼ਿਲਕਾ ਤੋਂ ਹੋ ਤੁਸੀਂ?
ਹਾਂਜੀ।
ਆਲ ਦਾ ਬੈਸਟ. ਹੁਣ ਹੈਡ ਕਾਂਸਟੇਬਲ ਬਣ ਜਾਓਗੇ ਨਹੀਂ ਤਾਂ?
ਹਾਂਜੀ।
ਤੇ ਪੰਜਾਬ ਪੁਲਿਸ ਦੀ ਨੌਕਰੀ ਨਹੀਂ ਕਰਨੀ?
ਨਹੀਂ, ਐਸਾ ਤਾਂ ਕੁਝ ਫਿਕਸ ਨਹੀਂ ਹੈ, ਕਰ ਵੀ ਸਕਦੀ ਹਾਂ, ਮੈਂ ਡਿਸਾਈਡ ਨਹੀਂ ਕੀਤਾ ਹਾਲੇ ਤੱਕ।
ਮੈਡੀਕਲ ਤੁਹਾਡਾ ਕਲੀਅਰ ਹੋ ਗਿਆ ਡੈਫੀਨਿਟਲੀ, ਤਾਂ ਹੀ ਕਰਕੇ।
ਹਾਂਜੀ।
Congratulations.
Thank you ma'am.
ਤੁਹਾਡਾ ਨਾਮ ਕੀ ਹੈ?
ਕੰਚਨ।
ਕੰਚਨ। ਕੰਚਨ ਨੇ ਤੇ ਇਹ ਕਹਿ ਰਹੇ ਕਿ ਮੇਰੀ ਦੋ ਨੌਕਰੀਆਂ ਆ ਗਈਆਂ ਨੇ। ਇੱਕ ਪਿੱਛੇ ਕਾਰਪੋਰੇਸ਼ਨ ਦੀਆਂ ਸੀਗਾ, ਕੋਆਪਰੇਟਿਵ ਬੈਂਕ ਦੀਆਂ ਜਿਹੜੀਆਂ ਸੀਗੀਆਂ, ਉਹਦੇ 'ਚ ਵੀ ਅਪਾਇੰਟਮੈਂਟ ਲੈਟਰਸ ਜਿਹੜੀਆਂ ਉਹ ਭਗਵੰਤ ਮਾਨ ਹੋਰਾਂ ਨੇ ਦਿੱਤੀਆਂ ਸੀਗੀਆਂ, ਉਹਦੇ ਵਿੱਚ ਵੀ ਅਪਾਇੰਟਮੈਂਟ ਲੈਟਰ ਲੈ ਕੇ ਗਏ ਔਰ ਅੱਜ ਫੇਰ ਜਿਹੜੀਆਂ ਪੁਲਿਸ ਦੇ ਵਿੱਚ ਭਰਤੀਆਂ ਦੀਆਂ ਅਪਾਇੰਟਮੈਂਟ ਲੈਟਰ, ਨਿਯੁਕਤੀ ਪੱਤਰ ਦਿੱਤਾ ਜਾ ਰਿਹਾ, ਉਹਨਾਂ 'ਚ ਵੀ ਇਹਦਾ ਨਾਮ ਹੈ ਤੇ ਉਹ ਵੀ ਅਪਾਇੰਟਮੈਂਟ ਲੈਟਰ ਅੱਜ ਲੈਣਾ ਹੈ। ਫਾਜ਼ਿਲਕਾ ਤੋਂ ਨੇ, ਕਹਿੰਦੇ ਮੈਂ ਗ੍ਰੈਜੂਏਸ਼ਨ ਕੀਤੀ ਹੈ, ਈਟੀਟੀ ਕੀਤੀ ਹੈ ਔਰ ਇੱਕ ਹੀ ਟਾਈਮ ਦੇ ਵਿੱਚ ਮੈਨੂੰ ਦੋ ਨੌਕਰੀਆਂ ਆ ਗਈਆਂ ਨੇ। ਤੁਸੀਂ ਕੌਣ ਜੀ?
ਮੈਂ ਰਣਜੀਤ ਸਿੰਘ ਜੀ।
ਫੜਨਾ ਨਹੀਂ, ਨੀਚੇ ਆ ਜਾਓ, ਇੱਥੇ ਆਓ। ਅੱਛਾ, ਕਿੱਥੋਂ ਤੁਸੀਂ?
ਮੈਂ ਬਠਿੰਡਾ ਤੋਂ ਮੈਮ।
ਹਾਂਜੀ, ਤੇ ਇਹ ਤੁਹਾਡੇ ਹੱਥ 'ਚ ਕੀ ਹੈ?
ਮੇਰਾ ਹੈੱਡ ਕਾਂਸਟੇਬਲ ਇਨਵੈਸਟੀਗੇਸ਼ਨ ਨਿਯੁਕਤੀ ਪੱਤਰ ਹੈ ਜੀ।
ਜੀ ਜੀ ਜੀ, ਰਣਜੀਤ ਸਿੰਘ ਜੀ।
Yes ma'am.
ਤੇ ਪਹਿਲੀ ਨੌਕਰੀ ਹੈ ਤੁਹਾਡੀ ਕਿ ਪਹਿਲੇ ਵੀ ਕੁਝ ਕਰ ਰਹੇ ਹੋ? ਮੈਨੂੰ ਤਾਂ ਇੱਦਾਂ ਲੱਗਦਾ ਪਹਿਲੇ ਤਾਂ ਤੁਸੀਂ ਨੌਕਰੀ ਕਰਦੇ ਹੋ ਕੁਝ।
ਯੈਸ ਮੈਮ, ਪਹਿਲਾਂ ਮੈਮ ਮੈਂ ਜੇਲ੍ਹ ਵਾਰਡਨ ਹਾਂ।
ਅੱਛਾ।
ਅਤੇ ਹੁਣ ਮੈਨੂੰ ਹੈੱਡ ਕਾਂਸਟੇਬਲ ਇਨਵੈਸਟੀਗੇਸ਼ਨ ਮਿਲਿਆ ਔਰ ਮੇਰੀ ਐਸਆਈ ਵਿੱਚ ਨਿਯੁਕਤੀ ਹੈ, ਲੇਕਿਨ ਅਜੇ ਤੱਕ ਫਾਈਨਲ ਲਿਸਟ ਨਹੀਂ ਇਸ਼ੂ ਨਹੀਂ ਹੋਈ ਅਜੇ ਤੱਕ।
ਮੀਨਸ ਤੁਸੀਂ ਕਹਿ ਰਹੇ ਹੋ ਕਿ ਹਜੇ ਤੱਕ ਤੁਸੀਂ ਜੇਲ੍ਹ ਵਾਰਡਨ ਦੇ ਤੌਰ ਤੇ ਆਲਰੇਡੀ ਅਪਾਇੰਟਡ ਹੋਏ ਔਰ ਕਿੱਥੇ ਲੱਗੇ ਹੋ?
ਇਹ ਪਟਿਆਲਾ ਮੈਮ।
ਅੱਛਾ, ਪਟਿਆਲਾ ਜਿਹੜੀ ਸੈਂਟਰਲ ਜੇਲ੍ਹ ਹੈਗੀ ਉਹਦੇ ਵਿੱਚ ਜੇਲ੍ਹ ਵਾਰਡਨ ਹੋ ਤੁਸੀਂ ਔਰ ਹੁਣ ਤੁਹਾਡੀ ਇਨਵੈਸਟੀਗੇਸ਼ਨ ਚ ਆ ਗਈ ਹੈ।
Yes ma'am.
ਔਰ ਇੱਥੇ ਹੈੱਡ ਕਾਂਸਟੇਬਲ ਦੇ ਰੂਪ ਚ ਹੈ।
Yes ma'am.
ਔਰ ਉਹਦੇ ਬਾਅਦ ਹੁਣ ਤੁਸੀਂ ਐਸਆਈ, ਮਤਲਬ ਕਿ ਸਬ ਇੰਸਪੈਕਟਰ ਦੀ ਐਕਸਪੈਕਟ ਕਰ ਰਹੇ ਹੋ ਵੀ ਪੇਪਰ ਦਿੱਤਾ ਹੋਇਆ।
ਨਹੀਂ, ਹੋ ਗਈ ਮੈਡਮ, ਉਹਦੇ ਵਿੱਚ ਸਾਰਾ ਮੈਡੀਕਲ ਰਹਿ ਗਿਆ ਬਸ, ਬਾਕੀ ਹੋ ਗਈ, ਸਿਲੈਕਸ਼ਨ ਹੋ ਗਈ ਹੈ।
ਇਹਦੇ ਵਿੱਚ ਮੈਡੀਕਲ ਪਹਿਲੇ ਹੁੰਦਾ, ਉਹਦੇ ਚ ਬਾਅਦ ਹੁੰਦਾ ਹੈ?
ਹਾਂਜੀ।
ਅੱਛਾ ਜੀ।
ਹਾਂਜੀ।
ਤੁਹਾਡੀ ਮੇਨ ਕੁਆਲੀਫਿਕੇਸ਼ਨ ਕੀ ਹੈ?
ਮੇਰੀ BA ma'am.
Okay. ਜਿੱਥੋਂ ਤੱਕ ਆਮ ਤੌਰ ਤੇ ਕਹਿੰਦੇ ਲੋਕਾਂ ਨੂੰ, ਨੌਜਵਾਨਾਂ ਨੂੰ ਨੌਕਰੀਆਂ ਨਹੀਂ ਮਿਲਦੀਆਂ, ਇੱਥੇ ਇੱਕ ਲੜਕੀ ਹੈਗੀ ਤੁਹਾਡੇ ਨਾਲ ਖੜੇ ਨੇ, ਉਹਨਾਂ ਨੂੰ ਤਾਂ ਦੋ ਨੌਕਰੀਆਂ ਮਿਲ ਗਈਆਂ। ਤੁਸੀਂ ਤਾਂ ਪੁਲਿਸ ਦੇ ਵਿੱਚ ਇੱਧਰ ਉੱਧਰ ਡਿਪਾਰਟਮੈਂਟ 'ਚ ਜਾ ਰਹੇ ਹੋ, ਉਹਨਾਂ ਨੇ ਤਾਂ ਕੋਆਪਰੇਟਿਵ ਬੈਂਕ 'ਚ ਪਿੱਛੇ ਜੇ ਨਿਯੁਕਤੀ ਪੱਤਰ ਜਿਹੜੇ ਵੰਡੇ ਨੇ ਸੀਐਮ ਸਾਹਿਬ ਨੇ, ਉਹਦਾ ਵੀ ਅਪਾਇੰਟਮੈਂਟ ਲੈਟਰ ਲਈ ਬੈਠੇ ਨੇ, ਅੱਜ ਪੁਲਿਸ ਵਾਲਾ ਵੀ ਲੈਣ ਆ ਗਏ ਨੇ। ਤੇ ਹਜੇ ਤਾਂ ਪਿੱਛੇ ਤਾਂ ਆਮ ਤੌਰ ਤੇ ਕਹਿੰਦੇ ਸੀ ਕਿ ਨੌਜਵਾਨੀ ਨੇ ਜਿਹੜੀਆਂ ਉਹ ਨੌਕਰੀਆਂ ਨਹੀਂ ਮਿਲਦੀਆਂ ਉਹਨਾਂ ਨੂੰ।
ਨਹੀਂ ਮੈਡਮ, ਇੱਦਾਂ ਦਾ ਕੁਛ ਨਹੀਂ ਹੈ। ਜੋ ਵੀ ਸਟੱਡੀ ਦੇ ਬੇਸ 'ਤੇ ਹੈ, ਅੱਜ ਕੱਲ੍ਹ ਦੀ ਸਰਕਾਰ ਹੈ ਜੋ ਬਹੁਤ ਵਧੀਆ ਸਰਕਾਰ ਹੈ, ਜੋ ਕਿ ਅੱਜ ਦਾ ਸਟੱਡੀ ਦੇ ਬੇਸ 'ਤੇ ਨੌਕਰੀ ਮਿਲ ਰਹੀ ਹੈ, ਬਹੁਤ ਵਧੀਆ ਮਿਲ ਰਹੀ ਹੈ। ਅਤੇ ਮੈਂ ਵੀ ਇਹੀ ਅਪੀਲ ਕਰਾਂਗਾ ਸਟੂਡੈਂਟਾਂ ਨੂੰ ਕਿ ਵੱਧ ਤੋਂ ਵੱਧ ਸਟੱਡੀ ਕਰਨ ਅਤੇ ਕਿਸੇ ਪਾਸੇ ਹੋਰ ਨਾ ਜਾਣ, ਬਾਹਰ ਜਾਣ ਦੀ ਲੋੜ ਨਹੀਂ, ਇੱਥੇ ਸਰਕਾਰ ਵਧੀਆ ਨੌਕਰੀ ਦੇ ਰਹੀ ਹੈ ਮੈਮ।
ਕਿੰਨੇ ਸਾਲ ਹੋ ਗਏ ਤੁਹਾਨੂੰ ਇਹ 'ਚ ਨੌਕਰੀ 'ਚ ਆਏ ਹੋਏ?
ਪਹਿਲਾਂ ਮੈਮ ਮੈਂ ਆਰਮੀ 'ਚ 17 ਸਾਲ ਕਰੀ ਹੈ ਉਸ ਤੋਂ ਬਾਅਦ ਇੱਧਰ ਤਾਂ ਮੈਨੂੰ 6 ਮਹੀਨੇ ਹੋਏ ਜੀ ਹਜੇ।
ਆਰਮੀ 'ਚ 17 ਸਾਲ ਕਰਕੇ ਆਏ ਹੋ?
ਯੈਸ।
ਕਿਸ ਪੋਜੀਸ਼ਨ ਤੇ?
ਮੈਂ ਹੌਲਦਾਰ ਸੀ ਮੈਮ।
ਅੱਛਾ, ਤਾਂ ਤੁਸੀਂ ਤਾਂ ਜੰਪਿੰਗ ਜੈਕ ਬਣ ਕੇ ਨੌਕਰੀਆਂ ਹੀ ਚੇਂਜ ਕਰਨ ਤੇ ਹੋ ਤੇ ਬਾਕੀ ਲੋਕਾਂ ਨੂੰ ਮੌਕਾ ਨਹੀਂ ਦੇਣਾ?
ਨਹੀਂ ਮੈਮ, ਇੱਦਾਂ ਦੀ ਕੋਈ ਗੱਲ ਨਹੀਂ। ਪਹਿਲਾਂ ਆਰਮੀ ਦੇ ਵਿੱਚ ਵਧੀਆ ਨੌਕਰੀ ਕੀਤੀ ਹੈ, ਉਸ ਤੋਂ ਬਾਅਦ ਅਸੀਂ ਹੁਣ ਮਤਲਬ ਕਿ ਪੰਜਾਬ ਸਰਕਾਰ ਦੇ ਅੰਡਰ ਵੀ ਨੌਕਰੀ ਕਰਨਾ ਚਾਹੁੰਦੇ।
ਫਿਰ ਫਿਟਨੈਸ ਨੂੰ ਲੈ ਕੇ, ਮੈਡੀਕਲ ਨੂੰ ਟੱਪਣ ਨੂੰ ਲੈ ਕੇ ਤਾਂ ਮਤਲਬ ਕੀ ਤੁਹਾਨੂੰ ਪਾਸ ਕਰਨ ਨੂੰ ਕੋਈ ਜ਼ਿਆਦਾ ਪ੍ਰੋਬਲਮ ਆਣੀ ਨਹੀਂ ਮੈਨੂੰ ਲੱਗਦਾ।
ਨਹੀਂ ਮੈਮ, ਇੱਦਾਂ ਦੀ ਕੋਈ ਗੱਲ ਨਹੀਂ। ਅਸੀਂ ਪਹਿਲਾਂ ਤੋਂ ਹੀ ਸਰੀਰਕ ਤੌਰ 'ਤੇ ਆਰਮੀ ਵਿੱਚ ਹੀ ਫਿੱਟ ਸੀ, ਹੁਣ ਵੀ ਫਿੱਟ ਹਾਂ।
ਉਹੀ ਮੈਂ ਕਹਿ ਰਹੀ ਹਾਂ, ਤੁਹਾਨੂੰ ਤਾਂ ਆ ਨਹੀਂ ਸਕਦੀ ਕੋਈ ਦਿੱਕਤ।
ਨਹੀਂ ਮੈਮ, ਇੱਦਾਂ ਦੀ ਕੋਈ ਦਿੱਕਤ ਨਹੀਂ।
ਸਰਕਾਰ ਤੋਂ ਖੁਸ਼ ਹੋ ਪੂਰੀ ਤਰੀਕੇ ਦੇ ਨਾਲ ਕਿ ਉਹ ਇਸ ਤਰੀਕੇ ਦੇ ਨਾਲ ਦੇ ਰਹੀ ਹੈ ਤੁਹਾਡੇ ਨਾਲ, ਜਾਂ ਤੁਹਾਡੇ ਹੋਰ ਵੀ ਦੋਸਤ ਜਾਂ ਮਿੱਤਰ ਹੋਣਗੇ ਜਿਨ੍ਹਾਂ ਨੂੰ ਮਿਲੀਆਂ ਹੋਣਗੀਆਂ ਜਾਂ ਜਿਨ੍ਹਾਂ ਨੇ ਕੋਸ਼ਿਸ਼ ਕੀਤੀ ਹੋਏਗੀ?
ਆਪ ਸਰਕਾਰ ਤੋਂ ਅਸੀਂ ਮੈਮ ਬਹੁਤ ਜ਼ਿਆਦਾ ਖੁਸ਼ ਹਾਂ। ਅੱਗੇ ਤੋਂ ਵੀ ਇਹੀ ਸਰਕਾਰ ਨੂੰ ਹੀ ਅਸੀਂ ਰੈਫਰੈਂਸ ਦੇਵਾਂਗੇ ਜ਼ਿਆਦਾ ਤੋਂ ਜ਼ਿਆਦਾ।
ਜੀ, ਤੁਸੀਂ ਦੇਖ ਸਕਦੇ ਹੋ ਕਿ ਬੜੇ ਖੁਸ਼ ਨੇ ਔਰ ਨੌਜਵਾਨ ਜਿਹੜੇ ਨੇ ਉਹ ਆਰਮੀ 'ਚ ਨੌਕਰੀ ਕਰਕੇ ਆਏ ਹੈ 17 ਸਾਲ। ਏਜ ਕਿੰਨੀ ਹੈ ਤੁਹਾਡੀ?
ਮੇਰੀ ਏਜ ਮੈਡਮ 37।
17 ਸਾਲ ਕਰ ਵੀ ਆਏ, ਫਿਰ ਆਰਮੀ 'ਚ ਕਦੋਂ ਲੱਗ ਗਏ ਸੀ? ਜੰਮਦੇ ਹੀ ਆਰਮੀ 'ਚ ਚਲੇ ਗਏ ਸੀ?
ਮੈਂ ਨਹੀਂ ਮੈਮ, ਮੈਂ 17 ਸਾਲ ਚੱਲ ਗਿਆ ਸੀ।
ਅੱਛਾ, 17 ਸਾਲ ਦੀ ਉਮਰ ਦੇ ਵਿੱਚ ਆਰਮੀ 'ਚ ਚਲੇ ਗਏ ਸੀਗੇ।
ਯੈਸ।
ਉਹਦੇ ਬਾਅਦ ਫਿਰ ਜੇਲ੍ਹ ਵਾਰਡਨ ਦੇ ਤੌਰ ਤੇ ਆਲਰੇਡੀ ਇਸ ਟਾਈਮ ਮੌਜੂਦਾ ਜਿਹੜੇ ਨੇ ਉਹ ਪਟਿਆਲਾ ਜੇਲ੍ਹ ਦੇ ਵਿੱਚ ਕੰਮ ਕਰ ਰਹੇ ਨੇ, Patiala training school ਦੇ ਵਿੱਚ ਜੇਲ੍ਹ ਵਾਰਡਨ ਦੇ ਤੌਰ ਤੇ।
Patiala training school. Yes.
ਉਹਦੇ ਬਾਅਦ ਹੁਣ ਇਹਨਾਂ ਦਾ ਨਾਮ ਹੈਗਾ ਜੀ ਰਣਜੀਤ ਸਿੰਘ ਔਰ ਇਹਨਾਂ ਨੂੰ ਹੁਣ ਇਨਵੈਸਟੀਗੇਸ਼ਨ ਡਿਪਾਰਟਮੈਂਟ ਦੇ ਵਿੱਚ ਕਾਂਸਟੇਬਲ ਦੀ ਜਿਹੜੀ ਹੈਗੀ ਹੈ ਉਹ ਹੈੱਡ ਕਾਂਸਟੇਬਲ ਦੀ ਇਹਨਾਂ ਨੂੰ ਅਪਾਇੰਟਮੈਂਟ ਲੈਟਰ ਹੱਥ 'ਚ ਲਈ ਬੈਠੇ ਹੈ। ਗ੍ਰੈਜੂਏਸ਼ਨ ਕੀਤੀ ਔਰ ਉਹਦੇ ਬਾਅਦ ਕਹਿੰਦੇ ਕਿ ਲਗਾਤਾਰ ਅਸੀਂ ਮਿਹਨਤ ਕਰ ਰਹੇ ਹਾਂ ਡਿਫਰੈਂਟ ਡਿਪਾਰਟਮੈਂਟਸ ਦੇ ਵਿੱਚ, ਤਕਰੀਬਨ ਸਿਕਿਉਰਿਟੀ ਦੇ ਨਾਲ ਰਿਲੇਟਡ ਹੈ, ਚਾਹੇ ਆਰਮੀ ਦੀ ਗੱਲ ਕਰ ਲਓ ਜਾਂ ਪੁਲਿਸ ਦੀ ਗੱਲ ਕਰ ਲਓ, ਇਨਵੈਸਟੀਗੇਸ਼ਨ ਦੀ ਗੱਲ ਕਰ ਲਓ ਜਾਂ ਫਿਰ ਜੇਲ੍ਹ ਡਿਪਾਰਟਮੈਂਟ ਦੀ ਕਰ ਲਓ, ਸਾਰੇ ਜਿਹੜੇ ਹੈਗੇ ਨੇ ਇੰਟਰਕਨੈਕਟਡ ਨੇ ਐਂਡ ਸਕਸੈਸਫੁਲੀ ਉਹ ਜਿਹੜੇ ਸਕਸੀਡ ਕਰ ਰਹੇ ਔਰ ਬਹੁਤ ਖੁਸ਼ ਨੇ ਕਿ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਵੀ ਉਹਨਾਂ ਨੂੰ ਇੱਕ ਵਾਰੀ ਫੇਰ ਤੋਂ ਅਪਾਇੰਟਮੈਂਟ ਲੈਟਰ ਹੱਥ 'ਚ ਫੜਨ ਦਾ ਮੌਕਾ ਮਿਲਿਆ। ਬਹੁਤ ਬਹੁਤ ਧੰਨਵਾਦ।
Okay ma'am, thank you.
ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਲੋਕ ਖੁਸ਼ ਨੇ ਪੂਰੇ ਤਰੀਕੇ ਦੇ ਨਾਲ। ਤੁਸੀਂ ਬੋਲਣਾ ਤੇ ਤੁਸੀਂ ਫਿਰ ਤਾਂ ਤੁਸੀਂ ਪਹਿਲੇ ਤੋਂ ਮੈਨੂੰ ਲੱਗਦਾ ਨੌਕਰੀਆਂ ਨੌਕਰੀਆਂ ਕਰਕੇ ਆਏ ਹੋ।
41 ਹੈ ਜੀ। ਹਾਂਜੀ ਮੈਡਮ, ਮੈਂ ਆਲਰੇਡੀ ਪੰਜਾਬ ਪੁਲਿਸ ਦੇ ਵਿੱਚ ਹਾਂ, ਜਲੰਧਰ ਸੀਪੀ ਦੇ ਵਿੱਚ। ਉਸ ਤੋਂ ਪਹਿਲਾਂ ਮੈਂ ਆਰਮੀ ਦੇ ਵਿੱਚ ਸੀਗਾ।
ਤੁਸੀਂ ਵੀ ਆਰਮੀ 'ਚ ਸੀਗੇ?
ਜੀ ਮੈਮ, ਔਰ ਇਸ ਟਾਈਮ ਮੈਂ ਹੁਣ ਹੈੱਡ ਕਾਂਸਟੇਬਲ ਦੀ ਜੁਆਇਨਿੰਗ ਲਈ ਹੈ।
ਤੇ ਹਜੇ ਤੱਕ ਕੀ ਸੀਗੇ?
ਕਾਂਸਟੇਬਲ ਸੀਗਾ ਜੀ।
ਕਾਂਸਟੇਬਲ ਸੀਗੇ, ਓਕੇ।
ਜੀ ਮੈਡਮ।
ਤੇ ਜਿਹੜਾ ਤੁਸੀਂ ਆਰਮੀ 'ਚ ਸੀਗੇ ਉੱਥੇ ਕਿੰਨੇ ਸਾਲ ਕਰਕੇ ਆਏ ਹੋ ਔਰ ਉੱਥੇ ਕੀ ਸੀ, ਕੀ ਕੰਮ ਕਾਰ ਸੀ, ਤੁਹਾਡਾ ਪ੍ਰੋਫਾਈਲ ਕੀ ਸੀ?
ਉੱਥੇ ਮੈਡਮ ਮੈਂ ਜਨਰਲ ਡਿਊਟੀ ਕੀਤੀ ਹੈ। ਮੈਂ 17 ਸਾਲ ਕਰਕੇ ਆਇਆ ਆਰਮੀ ਦੇ ਵਿੱਚ ਔਰ ਹੁਣ ਮੈਂ as a constable CP Jalandhar ਦੇ ਵਿੱਚ ਆ ਔਰ ਹੁਣ ਮੈਂ ਹੈੱਡ ਕਾਂਸਟੇਬਲ ਦੀ ਜੁਆਇਨਿੰਗ ਲਈ ਹੈ।
ਜੀ, ਖੁਸ਼ ਹੋ ਬਹੁਤ ਜ਼ਿਆਦਾ?
ਹਾਂਜੀ ਮੈਡਮ, ਬਹੁਤ ਜ਼ਿਆਦਾ ਖੁਸ਼ੀ ਹਾਂ ਜੀ। ਪਿਓਰਲੀ ਮੈਰਿਟ ਦੇ ਬੇਸ ਤੇ ਰਿਕਰੂਟਮੈਂਟ ਹੋ ਰਹੀ ਹੈ। ਕੋਈ ਸਿਫਾਰਿਸ਼ ਕਿਸੇ ਦੇ ਤਰੀਕੇ ਦੀ ਕੋਈ ਜਾਂ ਕੋਈ ਰਿਸ਼ਵਤ ਵਗੈਰਾ ਉਹ ਨਹੀਂ ਚੱਲ ਰਹੀ ਹੈਗੀ। ਪ੍ਰੋਪਰ ਜਿਹੜਾ ਬੱਚਾ ਪੜ੍ਹਿਆ ਲਿਖਿਆ ਔਰ ਜਿਹਦੇ ਅੰਦਰ ਆਪਣੇ ਮਤਲਬ ਕੁਆਲੀਫਿਕੇਸ਼ਨ ਹੈਗੀ ਹੈ, ਜਿਹਦੇ ਅੰਦਰ ਕਾਬਲੀਅਤ ਹੈ, ਉਹਦੇ ਬਿਹਾਫ ਤੇ ਉਹਨੂੰ ਜੋਬ ਮਿਲ ਰਹੀ ਹੈ।
ਪੁਲਿਸ ਕਹਿ ਰਹੀ ਹੈ?
ਹਾਂ ਮੈਡਮ, ਬਿਲਕੁਲ ਬਿਲਕੁਲ, ਪੁਲਿਸ ਵੀ ਕਹਿ ਰਹੀ ਐਜ਼ ਏ ਪੁਲਿਸ ਕੈਂਡੀਡੇਟ ਔਰ as a head constable candidate ਮੈਂ ਯੂਥ ਨੂੰ ਵੀ ਅਪੀਲ ਇਹੀ ਕਰਨਾ ਚਾਹਾਂਗਾ ਕਿ ਤੁਸੀਂ ਆਪਣੇ ਬਾਹਰ ਜਾਣ ਦੀ ਬਜਾਏ ਇੱਥੇ ਆਪਣੀ ਮਿਹਨਤ ਕਰੋ ਔਰ ਆਪਣੀ ਜੋਬ ਨੂੰ ਜੋ ਹੈ ਹਾਸਲ ਕਰੋ।
ਪੁਲਿਸ ਕਹਿ ਰਹੀ ਹੈ। ਇੱਥੇ ਮੈਂ ਸੁਣ ਰਹੀ ਹਾਂ ਕਿ ਕੈਥਲ ਤੋਂ ਤੇ ਹਰਿਆਣਾ ਤੋਂ ਵੀ ਲੋਕ ਆਏ ਨੇ ਤੇ ਉਹਨਾਂ ਦੀ ਵੀ ਅਪਾਇੰਟਮੈਂਟ ਹੋਈ ਹੈ। ਕੀ ਹਰਿਆਣਾ ਕੈਡਰ, ਹਰਿਆਣਾ ਸਟੇਟ ਵਾਲੇ ਵੀ ਜਿਹੜੇ ਨੇ, ਉਹਨਾਂ ਦਾ ਵੀ ਕੁਝ ਮਤਲਬ ਕਿ ਉਹ ਵੀ ਇੱਥੇ ਜੁਆਇਨ ਕਰ ਰਹੇ ਨੇ ਪੰਜਾਬ ਦੇ ਵਿੱਚ?
ਹਾਂ ਮੈਡਮ, ਐਜ਼ ਏ ਕਨਸਟੀਟਿਊਸ਼ਨ ਦੇ ਰੂਲ ਦੇ ਅਗਰ ਅਕੋਰਡਿੰਗ ਆਪਾਂ ਚੱਲੀਏ ਤੇ ਆਪਾਂ ਦੇਖਾਂਗੇ ਕਿ ਕਨਸਟੀਟਿਊਸ਼ਨ ਦੇ ਵਿੱਚ ਲਿਖਿਆ ਹੋਇਆ ਕਿ ਤੁਸੀਂ ਕਿਸੇ ਵੀ ਸਟੇਟ ਦੇ ਵਿੱਚ ਜੋਬ ਲੈ ਸਕਦੇ ਹੋ, ਹਨਾ? ਤੇ ਆਪਾਂ ਕਿਸੇ ਵੀ ਸਟੇਟ ਨੂੰ ਮਨਾ ਨਹੀਂ ਕਰ ਸਕਦੇ, ਬਟ ਇਹ ਕਾਬਲੀਅਤ ਤੁਹਾਡੇ ਅੰਦਰ ਹੈ ਕਿ ਤੁਸੀਂ ਉਸ ਨੂੰ ਕਿਸ ਤਰ੍ਹਾਂ ਅਚੀਵ ਕਰ ਰਹੇ ਹੋ।
ਪਰ ਡੈਫੀਨਿਟਲੀ ਉਹਨਾਂ ਨੂੰ ਇਹ ਤਾਂ ਮੈਂਡੇਟਰੀ ਹੋਏਗਾ ਕਿ ਤੁਸੀਂ ਪੰਜਾਬੀ ਕਲੀਅਰ ਕਰਨਾ ਪੇਪਰ ਪੰਜਾਬੀ ਦਾ।
ਹਾਂ ਮੈਡਮ, ਜੀ ਮੈਡਮ, ਇਹਦੇ ਵਿੱਚ ਇੱਕ ਸਪੈਸ਼ਲੀ ਹੁਣ ਭਗਵੰਤ ਮਾਨ ਸਰਕਾਰ ਨੇ ਕੀਤਾ ਹੈ। ਪਹਿਲੇ 2021 ਦੀ ਭਰਤੀਆਂ ਦੇ ਵਿੱਚ ਨਹੀਂ ਸੀਗਾ ਮੈਂਸ਼ਨ ਇਹ। ਇਹ ਹੁਣ ਇਸ ਵਾਰ ਮੈਂਸ਼ਨ ਹੋਇਆ ਕਿ ਤੁਸੀਂ ਅਦਰ ਸਟੇਟ ਦਾ ਜੇ ਕੋਈ ਵੀ ਬੱਚਾ ਪੰਜਾਬ ਸਟੇਟ ਦੀ ਜੋਬ ਲੈਣਾ ਚਾਹੁੰਦਾ ਹੈ ਤੇ ਉਹਨੂੰ ਹਾਂਜੀ, 10ਵੀਂ ਪੰਜਾਬੀ ਕਲੀਅਰ ਪਲੱਸ ਇੱਕ ਕੁਆਲੀਫਾਈਂਗ ਪੇਪਰ ਹੋਏਗਾ।
10ਵੀਂ ਪੰਜਾਬੀ ਕਲੀਅਰ,
ਹੁਣ ਇਹ ਇਸ ਸਾਲ ਹੋਇਆ ਵਾ।
ਪੰਜਾਬੀ ਦਾ ਹੀ।
ਹਾਂ, ਪੰਜਾਬੀ ਦਾ ਕੁਆਲੀਫਾਈਂਗ ਪੇਪਰ ਕਰੇਗਾ। 10ਵੀਂ ਕੁਆਲੀਫਾਈ ਤੇ ਉਹਦੀ ਹੋਣੀ ਚਾਹੀਦੀ ਹੈ, ਪਲੱਸ ਉਹ ਕੁਆਲੀਫਾਈਂਗ ਪੇਪਰ ਕਰੇਗਾ ਪੰਜਾਬੀ ਦਾ ਜਦੋਂ ਵੀ ਉਹਨੇ ਕੋਈ ਵੀ ਐਗਜ਼ਾਮ ਅਪੀਅਰ ਕਰਨਾ।
ਜੀ ਜੀ, ਤੁਹਾਡਾ ਨਾਮ ਕੀ ਹੈ?
ਜੀ। ਰੋਸ਼ਨ ਲਾਲ ਹੈ ਜੀ।
ਰੋਸ਼ਨ ਲਾਲ, Congratulations,
ਹਾਂਜੀ, thank you. And ma'am, ਮੈਂ D5 ਦੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਹਾਂ ਔਰ Specially ਆਪ ਤੁਹਾਡਾ।
thank you so much. ਜੀ, ਆਰਮੀ 'ਚ ਸੀਗੇ ਰੋਸ਼ਨ ਲਾਲ ਵੀ ਪਹਿਲੇ ਔਰ ਹੁਣ ਹੱਥ ਦੇ ਵਿੱਚ ਹੈੱਡ ਕਾਂਸਟੇਬਲ ਦੀ ਉਹਨਾਂ ਨੇ ਫੜੀ ਹੋਈ ਹੈ ਅਪਾਇੰਟਮੈਂਟ ਲੈਟਰ, ਔਰ ਕਹਿੰਦੇ ਕਿ ਪਹਿਲੇ ਵੀ ਮੈਂ ਸੀਪੀ ਜਲੰਧਰ ਦੇ ਨਾਲ ਕਾਂਸਟੇਬਲ ਦੇ ਤੌਰ ਤੇ ਕੰਮ ਕਰ ਰਿਹਾ ਔਰ ਹੁਣ ਫੇਰ ਮੌਕਾ ਮਿਲਿਆ ਤਾਂ ਮੈਂ ਛਲਾਂਗ ਲਗਾਈ ਹੈ। ਪਰ ਉਹ ਕਹਿੰਦੇ ਕਿ ਭਗਵੰਤ ਮਾਨ ਸਰਕਾਰ ਤੋਂ ਅਸੀਂ ਖੁਸ਼ ਹਾਂ, ਬਹੁਤ ਤਰੀਕੇ ਦੇ ਨਾਲ ਇੱਥੇ ਲੋਕਾਂ ਨੂੰ ਤਰੱਕੀਆਂ ਮਿਲ ਰਹੀਆਂ, ਅਪਾਇੰਟਮੈਂਟ ਲੈਟਰ ਮਿਲ ਰਹੇ ਆ ਔਰ ਪੂਰੀ ਤਰ੍ਹਾਂ ਉਹ ਸੈਟੀਸਫਾਈਡ ਨੇ। ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਲੰਬੀ ਚੌੜੀ ਕਤਾਰ ਹੈਗੀ ਹੈ, ਹਜੇ ਬੈਠੇ ਨੇ ਲੋਕ ਆਪਣੀ ਅਪਾਇੰਟਮੈਂਟ ਲੈਟਰ ਲੈਣ ਵਾਸਤੇ। ਔਰ ਹਰਿਆਣਾ ਤੋਂ ਵੀ ਇੱਥੇ ਕੈਂਡੀਡੇਟਸ ਨੇ ਜਿਨ੍ਹਾਂ ਨੂੰ ਨਿਯੁਕਤੀ ਪੱਤਰ ਮਿਲੇ ਨੇ, ਪਰ ਡੈਫੀਨੇਟਲੀ ਉਹਨਾਂ ਨੂੰ ਜਿਹੜੀ ਮੈਂਡੇਟਰੀ ਕੰਪਲਸ਼ਨ ਹੁੰਦੀ ਹੈ, ਇੱਕ ਐਲੀਜੀਬਿਲਿਟੀ ਹੁੰਦੀ ਹੈ, ਜਿਹਦੇ ਦੇ ਵਿੱਚ ਜੇ ਤੁਸੀਂ ਪੰਜਾਬ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਨੌਕਰੀ ਲੈਣੀ ਹੈ ਤਾਂ ਤੁਹਾਨੂੰ ਬਿਲਕੁਲ ਪੰਜਾਬੀ ਕਲੀਅਰ ਹੋਣੀ ਚਾਹੀਦੀ ਹੈ। ਉਸ ਦੇ ਨਾਲ ਹੀ ਕੈਂਡੀਡੇਟਸ ਨੇ ਵੀ ਦੱਸਿਆ ਕਿ ਇੱਕ ਕੁਆਲੀਫਾਈਂਗ ਪੇਪਰ ਵੀ ਹੈਗਾ ਜਿਸ ਨੂੰ ਲੈ ਕੇ ਕਿ ਨੌਕਰੀ ਮਿਲੇਗੀ, ਅਦਰਵਾਈਜ਼ ਨੌਕਰੀ ਮਿਲਣੀ ਔਖੀ ਹੁੰਦੀ ਹੈ, ਕਿਉਂਕਿ ਕੁਆਲੀਫਾਈਂਗ ਪੇਪਰ ਜਿਹੜਾ ਹੈ ਉਹ ਵੀ ਕੁਆਲੀਫਾਈ ਕਰਨਾ ਪਏਗਾ ਪੰਜਾਬੀ ਦੇ ਵਿੱਚ, ਉਹਦੇ ਬਾਅਦ ਹੀ ਜਿਹੜਾ ਹੈ ਨੌਕਰੀ ਮਿਲੇਗੀ। ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਆਲਰੇਡੀ ਕਿਊ ਲੱਗੀ ਹੋਈ ਹੈ, ਲਾਈਨ ਲੱਗੀ ਹੋਈ, ਕਿਊ ਲੱਗੀ ਹੋਈ ਹੈ ਔਰ ਲਗਾਤਾਰ ਕੈਂਡੀਡੇਟਸ ਆਪਣੇ ਆਪਣੇ ਨਾਮ ਦਾ ਇੰਤਜ਼ਾਰ ਕਰ ਰਹੇ ਔਰ ਨਾਮ ਦੇ ਬਾਅਦ ਉਹ ਜਿਹੜੇ ਨੇ ਨਿਯੁਕਤੀ ਪੱਤਰ ਦਾ ਵੀ ਇੰਤਜ਼ਾਰ ਕਰ ਰਹੇ ਕਿ ਕਦੋਂ ਉਹਨਾਂ ਨੂੰ ਉਹਨਾਂ ਦੇ ਨਿਯੁਕਤੀ ਪੱਤਰ ਜਿਹੜੇ ਹੈ ਉਹ ਦਿੱਤੇ ਜਾਣਗੇ। ਅੱਜ ਇੱਕ ਵਾਰ ਫੇਰ ਤੋਂ 450 ਪੁਲਿਸ ਦੇ ਵਿੱਚ ਹੈੱਡ ਕਾਂਸਟੇਬਲ ਦੇ ਤੌਰ ਤੇ ਨਿਯੁਕਤੀ ਪੱਤਰ, ਅਪਾਇੰਟਮੈਂਟ ਲੈਟਰ ਦਿੱਤੇ ਗਏ ਨੇ ਔਰ ਟੋਟਲ 461 ਦੇ ਕਰੀਬ ਜਿਹੜੇ ਨੇ ਉਹ ਨਿਯੁਕਤੀ ਪੱਤਰ ਅੱਜ ਦਿੱਤੇ ਗਏ ਨੇ। ਕੁਝ ਦੂਸਰੇ ਡਿਪਾਰਟਮੈਂਟਸ ਤੇ ਵੀ ਸੀਗੇ।
ਔਰ ਇਸ ਦੇ ਨਾਲ ਨਾਲ ਹੀ ਇੱਕ ਫੀਮੇਲ ਸੀਗੇ ਜਿਹੜੇ ਕਿ ਡੀਐਸਪੀ ਸੀਗੇ, ਉਹਨਾਂ ਦੀ ਅੱਜ ਪ੍ਰਮੋਸ਼ਨ ਹੋਈ ਹੈ, ਉਹ ਐਸਪੀ ਬਣੇ ਨੇ। ਉਹਨਾਂ ਨੂੰ ਖੁਦ ਡੀਜੀ ਪੰਜਾਬ ਤੇ ਨਾਲੇ ਭਗਵੰਤ ਮਾਨ ਸੀਐਮ ਪੰਜਾਬ ਨੇ, ਦੋਨਾਂ ਨੇ ਉਹਨਾਂ ਨੂੰ ਬੈਜ ਜਿਹੜੇ ਹੈਗੇ ਆ ਉਹ ਐਸਪੀ ਦੇ ਇੱਥੇ ਮੰਚ ਤੇ ਪਵਾਏ ਸੀਗੇ। ਔਰ ਉਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਜਿਹੜੇ ਇੱਥੇ ਕੈਂਡੀਡੇਟਸ ਆਏ ਨੇ, ਬਹੁਤ ਖੁਸ਼ ਨੇ ਔਰ ਕਹਿੰਦੇ ਕਿ ਸਾਨੂੰ ਬੜੀ ਤਸੱਲੀ ਹੈਗੀ ਹੈ ਔਰ ਭਗਵੰਤ ਮਾਨ ਸਰਕਾਰ ਦੇ ਵਿੱਚ ਬਹੁਤ ਸਾਰੇ ਕੈਂਡੀਡੇਟਸ ਨੂੰ, ਨੌਜਵਾਨਾਂ ਨੂੰ ਮੌਕਾ ਮਿਲਿਆ। ਔਰ ਖਾਸ ਤੌਰ ਤੇ ਇਹਨਾਂ ਸਭ ਨੇ ਇਹ ਗੱਲ ਕਹੀ ਹੈ ਕਿ ਇੱਥੇ ਨੌਕਰੀਆਂ ਮਿਲਣਗੀਆਂ। ਨੌਜਵਾਨਾਂ ਨੂੰ ਕਿਹਾ ਕਿ ਤੁਸੀਂ ਸਟੇਟ ਦੇ ਵਿੱਚ, ਐਸੇ ਸੂਬੇ ਦੇ ਵਿੱਚ ਟਿਕੋ, ਤੁਸੀਂ ਬਾਹਰ ਦੇ ਜਾਣ ਦੇ ਜਿਹੜੇ ਸੁਪਨੇ ਨੇ ਉਹਨਾਂ ਨੂੰ ਛੱਡ ਦਿਓ। ਔਰ ਉਸ ਦੇ ਨਾਲ ਹੀ ਖਾਸ ਕਰਕੇ ਕੁਝ ਕੈਂਡੀਡੇਟਸ ਐਸੇ ਵੀ ਨੇ, ਖਾਸ ਕਰਕੇ ਇੱਕ ਲੜਕੀ ਨਾਲ ਅਸੀਂ ਗੱਲਬਾਤ ਕੀਤੀ, ਫਾਜ਼ਿਲਕਾ ਤੋਂ ਸੀਗੇ, ਉਹਨਾਂ ਨੂੰ ਦੋ ਨੌਕਰੀਆਂ ਜਿਹੜਾ ਪਿੱਛੇ ਹਜੇ ਅਪਾਇੰਟਮੈਂਟ ਲੈਟਰਸ ਦਿੱਤੇ ਗਏ ਨੇ ਕੋਆਪਰੇਟਿਵ ਬੈਂਕ ਦੇ, ਉਹਦੇ ਵਿੱਚ ਵੀ ਉਹਨਾਂ ਦੀ ਅਪਾਇੰਟਮੈਂਟ ਲੈਟਰ ਆ ਗਈ ਸੀ ਤੇ ਅੱਜ ਫਿਰ ਪੰਜਾਬ ਪੁਲਿਸ ਦੇ ਵਿੱਚ ਹੈੱਡ ਕਾਂਸਟੇਬਲ ਦੇ ਤੌਰ ਤੇ ਉਹਨਾਂ ਨੂੰ ਅਪਾਇੰਟਮੈਂਟ ਲੈਟਰ ਜਿਹੜੀ ਹੈ ਉਹ ਅੱਜ ਲੈਣ ਆਏ ਸੀਗੇ। ਇਸ ਤਰੀਕੇ ਦੇ ਨਾਲ ਖੁਸ਼ ਨੇ ਕੈਂਡੀਡੇਟਸ ਔਰ ਖਾਸ ਕਰਕੇ ਜਿਨ੍ਹਾਂ ਨੇ ਵੀ ਪੜ੍ਹ ਲਿਖ ਕੇ ਪੇਪਰ ਦਿੱਤੇ ਨੇ, ਮਿਹਨਤ ਕੀਤੀ ਹੈ, ਉਹਨਾਂ ਦੀਆਂ ਦੋ ਦੋ ਤਿੰਨ ਤਿੰਨ ਨੌਕਰੀਆਂ ਦੋ ਦੋ ਤਿੰਨ ਤਿੰਨ ਮਹੀਨੇ ਦੇ ਵਿੱਚ ਅਪਾਇੰਟਮੈਂਟ ਲੈਟਰ ਜਿਹੜੀਆਂ ਉਹਨਾਂ ਨੂੰ ਆ ਰਹੀਆਂ ਨੇ। ਤੇ ਇਸ ਤੋਂ ਡੈਫੀਨੇਟਲੀ ਇੱਕ ਰਾਹਤ ਤਾਂ ਜ਼ਰੂਰ ਹੈਗੀ ਹੈ, ਸਾਈ ਆਫ ਰਿਲੀਫ ਜ਼ਰੂਰ ਹੈਗਾ ਔਰ ਨੌਜਵਾਨੀ ਨੂੰ ਇੱਕ ਸੰਦੇਸ਼, ਇੱਕ ਸੁਨੇਹਾ ਵੀ ਹੈਗਾ ਸਰਕਾਰ ਦਾ ਕਿ ਇੱਥੇ ਤੁਹਾਡੇ ਵਸੀਲੇ ਅਸੀਂ ਜਿਹੜੇ ਆ ਪੈਦਾ ਕਰਾਂਗੇ, ਤੁਸੀਂ ਜਾ ਕੇ ਦੂਜੇ ਦੇਸ਼ਾਂ ਦੇ ਵਿੱਚ, ਦੂਜੇ ਦੇਸ਼ਾਂ ਨੂੰ ਜਾ ਕੇ ਆਪਣੀ ਜਿਹੜੀ ਹਿਊਮਨ ਰਿਸੋਰਸ ਹੈਗੀ ਹੈ ਉਹ ਨਾ ਦਿਓ ਤੇ ਅਸੀਂ ਇੱਥੇ ਹੀ ਰੰਗਲਾ ਪੰਜਾਬ ਬਣਾਵਾਂਗੇ। ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ, ਚੰਡੀਗੜ੍ਹ। ਤੁਸੀਂ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।